ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਭੈਣ ਭਰਾਓ, ਤੁਹਾਡੇ ਮੂੰਹ ਦੇ ਵਿੱਚ ਪਰਮੇਸ਼ਰ ਨੇ ਆਪਣੀ ਸਾਮਰਥ ਪਾਈ ਆ। ਵੇਖੋ, ਤੁਸੀਂ ਹੁਣ ਆਮ ਨਹੀਂ ਜੇ, ਤੁਸੀਂ ਹੁਣ ਬੜੇ ਖਾਸ ਜੇ। ਹਾਲੇਲੂਇਆ। ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਜਿਨ੍ਹਾਂ ਨੂੰ ਧਰਤੀ ਬਣਨ ਤੋਂ ਪਹਿਲਾਂ ਚੁਣਿਆ ਤੇ ਫਿਰ ਉਹਨਾਂ ਨੂੰ ਠਹਿਰਾਇਆ ਵੀ, ਤੇ ਜੇ ਉਹਨਾਂ ਨੂੰ ਠਹਿਰਾਇਆ ਤੇ ਉਹਨੇ ਫਿਰ ਆਪਣੇ ਵਿੱਚ ਸੱਦਿਆ ਵੀ, ਤੇ ਜੇ ਉਹਨੇ ਸੱਦਿਆ ਤੇ ਵਚਨ ਦੇ ਵਿੱਚ ਲਿਖਿਆ ਕਿ ਉਹਨੇ ਫਿਰ ਉਹਨਾਂ ਨੂੰ ਵਡਿਆਈ ਵੀ ਦਿੱਤੀ। ਵੇਖੋ, ਜਿੰਨੇ ਵੀ ਹੁਣ ਤੁਸੀਂ ਯੀਸ਼ੂ ਮਸੀਹ ਦੇ ਵਿੱਚ ਚੱਲ ਰਹੇ ਜੇ ਤੇ ਖੁਦਾ ਨੇ ਤੁਹਾਨੂੰ ਬੁਲਾਇਆ ਆ, ਤੁਹਾਨੂੰ ਸੱਦਿਆ ਆ ਤੇ ਤੁਹਾਨੂੰ ਇਸ ਧਰਤੀ ਦੇ ਉੱਤੇ ਵਡਿਆਈ ਵੀ ਦਿੱਤੀ ਆ, ਤੇ ਹੁਣ ਤੁਸੀਂ ਉਹਦੇ ਧੀਆਂ ਪੁੱਤਰ ਬਣ ਗਏ ਜੇ। ਤੇ ਵੇਖੋ, ਤੁਹਾਡੇ ਅੰਦਰ ਪਰਮੇਸ਼ਰ ਨੇ, ਪ੍ਰਭੂ ਨੇ ਤੁਹਾਡੇ ਬੁੱਲ੍ਹਾਂ ਦੇ ਵਿੱਚ, ਮੂੰਹ ਦੇ ਵਿੱਚ ਕੀ ਪਾ ਦਿੱਤੀ ਆ? ਸਮਰਥ। ਵੇਖੋ ਭੈਣ ਭਰਾਓ, ਪ੍ਰਾਰਥਨਾ ਕਰਕੇ ਤੁਸੀਂ ਕਿਸੇ ਵੀ ਹਾਲਾਤ ਨੂੰ ਬਦਲੀ ਕਰ ਸਕਦੇ ਜੀ। ਕਿਉਂ? ਕਿਉਂਕਿ ਤੁਹਾਡੇ ਅੰਦਰ ਪਰਮੇਸ਼ਰ ਨੇ ਆਪਣਾ ਆਤਮਾ ਰੱਖ ਦਿੱਤਾ ਹੈ। ਹਾਲੇਲੂਇਆ। ਤੇ ਵਚਨ ਦੇ ਵਿੱਚ ਲਿਖਿਆ ਕਿ ਜਿੱਥੇ ਆਤਮਾ ਆ ਉੱਥੇ ਆਜ਼ਾਦੀ ਆ। ਅੱਜ ਵੇਖੋ, ਬਹੁਤ ਸਾਰੇ ਰੱਬ ਦੇ ਦਾਸ ਨੇ ਜਿਹੜੇ ਕਿਸੇ ਦੇ ਲਈ ਵੀ ਸ਼ਬਦ ਬੋਲਦੇ ਨੇ ਤੇ ਰੋਗੀ ਉਸੇ ਵੇਲੇ ਚੰਗੇ ਹੋ ਜਾਂਦੇ ਨੇ। ਕਿਸੇ ਦੇ ਲਈ ਵੀ ਪ੍ਰਾਰਥਨਾ ਕਰਦੇ ਨੇ ਤੇ ਉਸੇ ਵੇਲੇ ਲੋਕ ਛੁਟਕਾਰਾ ਪਾਉਂਦੇ ਨੇ। ਹਾਲੇਲੂਇਆ। ਕਿਉਂ? ਕਿਉਂਕਿ ਵੇਖੋ, ਜਦੋਂ ਪ੍ਰਭੂ ਯੀਸ਼ੂ ਮਸੀਹ ਧਰਤੀ ਦੇ ਉੱਤੇ ਤੇ ਪ੍ਰਭੂ ਲੰਗੜਿਆਂ ਨੂੰ ਕਹਿੰਦਾ ਕਿ ਉੱਠ ਕੇ ਤੁਰੋ ਤੇ ਉਹ ਤੁਰਨ ਲੱਗ ਪੈਂਦੇ। ਤੂਫਾਨ ਨੂੰ ਪ੍ਰਭੂ ਕਹਿੰਦਾ ਹੈ ਕਿ ਥੰਮ ਜਾ ਤੇ ਉੱਥੇ ਹੀ ਥੰਮ ਜਾਂਦਾ ਹੈ। ਚਾਰ ਚਾਰ ਦਿਨ ਦੇ ਮੁਰਦੇ ਲਾਜ਼ਰ ਨੂੰ ਵੀ ਪ੍ਰਭੂ ਕਹਿੰਦਾ ਕਿ ਕਬਰ ਚੋਂ ਬਾਹਰ ਆ ਤੇ ਬਾਹਰ ਆ ਜਾਂਦਾ ਹੈ। ਹਾਲੇਲੂਇਆ। ਕਿਉਂ? ਕਿਉਂਕਿ ਪ੍ਰਭੂ ਦੇ ਅੰਦਰ ਕੀ ਹੀ ਸਾਮਰਥ, ਉਹੀ ਸਾਮਰਥ ਪ੍ਰਭੂ ਨੇ ਆਪਣੇ ਚੇਲਿਆਂ ਨੂੰ ਵੀ ਦੇ ਦਿੱਤੀ। ਅੱਜ ਚੇਲੇ ਵੀ ਉਦਾਂ ਹੀ ਕੰਮ ਕਰਨਗੇ ਜਿੰਨੇ ਵਿਸ਼ਵਾਸ ਕਰਨਗੇ। ਹਾਲੇਲੂਇਆ। ਵੇਖੋ ਭੈਣ ਭਰਾਓ, ਉਹ ਵਚਨ ਦੇ ਵਿੱਚ ਲਿਖਿਆ ਆ ਕਿ ਏਲੀਆ ਵੀ ਸਾਡੇ ਵਰਗਾ ਦੁੱਖ ਸੁੱਖ ਭੋਗਣ ਵਾਲਾ ਕੀ ਹੀ ਇਨਸਾਨ ਹੀ। ਉਹ ਵਚਨ ਦੇ ਵਿੱਚ ਲਿਖਿਆ ਉਹਨੇ ਤਨੋਂ ਮਨੋਂ ਪਰਮੇਸ਼ਰ ਦੇ ਅੱਗੇ ਦੁਆ ਕੀਤੀ ਕਿ ਪ੍ਰਭੂ ਸਾਢੇ ਤਿੰਨ ਸਾਲ ਮੀਂਹ ਧਰਤੀ ਦੇ ਉੱਤੇ ਆਉਣਾ ਨਹੀਂ ਚਾਹੀਦਾ। ਉਹ ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਆਪਣੇ ਦਾਸ ਦੇ ਸ਼ਬਦਾਂ ਦੇ ਉੱਤੇ ਮੀਂਹ ਰੋਕ ਕੇ ਰੱਖ ਦਿੱਤਾ। ਹਾਲੇਲੂਇਆ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਫਿਰ ਉਹਨੇ ਸਾਢੇ ਤਿੰਨ ਸਾਲਾਂ ਬਾਅਦ ਦੁਆ ਕੀਤੀ ਤੇ ਫਿਰ ਪਰਮੇਸ਼ਰ ਨੇ ਫਿਰ ਮੀਂਹ ਵਰਸਾਇਆ। ਹਾਲੇਲੂਇਆ। ਕਿਉਂ? ਕਿਉਂਕਿ ਵੇਖੋ, ਉਹ ਖੁਦਾ ਦਾ ਕੀ ਹੀ ਦਾਸ ਸੀ, ਉਹ ਪਰਮੇਸ਼ਰ ਦਾ ਕੀ ਹੀ ਪਵਿੱਤਰ ਜਨ। ਹੁਣ ਤੁਸੀਂ ਵੀ ਸਾਰੇ ਉਹਦੇ ਪਵਿੱਤਰ ਜਨ ਬਣ ਗਏ ਜੇ। ਤੁਸੀਂ ਵੀ ਆਪਣੇ ਸ਼ਬਦਾਂ ਦੇ ਨਾਲ ਕੁਝ ਵੀ ਬੋਲ ਕੇ ਕਰ ਸਕਦੇ ਜੀ। ਵੇਖੋ, ਕਰਨਾ ਕੀ ਆ? ਭਲਾਈ ਦੇ ਲਈ। ਹਾਲੇਲੂਇਆ। ਕਿਸੇ ਦੀ ਬੁਰਾਈ ਦੇ ਲਈ ਨਹੀਂ, ਭਲਾਈ ਦੇ ਲਈ ਸਾਰਾ ਕੁਝ ਕਰਨਾ ਹੈ। ਉਹ ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਨੇ ਆਪਣੇ ਦਾਸ ਯਹੋਸ਼ੂ ਦੇ ਸਮੇਂ ਤੇ ਵੀ ਸੂਰਜ ਤੇ ਚੰਨ ਨੂੰ ਰੋਕ ਦਿੱਤਾ। ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ ਕਿ ਜਦੋਂ ਪ੍ਰਭੂ ਦਾ ਦਾਸ ਮੂਸਾ ਇਸ ਦੁਨੀਆ ਤੋਂ ਚਲ ਗਿਆ ਤੇ ਪ੍ਰਭੂ ਨੇ ਉਹਦੇ ਸੇਵਕ ਯਹੋਸ਼ੂ ਨੂੰ ਖੜੇ ਕੀਤਾ। ਪ੍ਰਭੂ ਨੇ ਉਹਨੂੰ ਕਿਹਾ ਕਿ ਤੂੰ ਨਾ ਡਰ, ਨਾ ਘਬਰਾ, ਮੈਂ ਤੇਰੇ ਨਾਲ ਹਾਂ। ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਨੇ ਕਿਹਾ ਕਿ ਇਹਨਾਂ ਰਾਜਿਆਂ ਨਾਲ ਕੀ, ਯਰੀਹੋ ਦੇ ਰਾਜੇ ਦੇ ਉੱਤੇ ਤੂੰ ਕੀ ਕਰ, ਚੜ੍ਹਾਈ ਕਰ। ਉਹ ਵਚਨ ਦੇ ਵਿੱਚ ਲਿਖਿਆ, ਯਹੋਸ਼ੂ ਪ੍ਰਭੂ ਦਾ ਦਾਸ ਪਰਮੇਸ਼ਰ ਦੀ ਗੱਲ ਮੰਨ ਕੇ ਤੇ ਚੜ੍ਹਾਈ ਕਰਨ ਲੱਗਾ ਤੇ ਵਚਨ ਦੇ ਵਿੱਚ ਲਿਖਿਆ ਕਿ ਹਨੇਰਾ ਹੋਣ ਲੱਗ ਪਿਆ। ਹਾਲੇਲੂਇਆ। ਸੂਰਜ ਡੁੱਬਣ ਲੱਗ ਪਿਆ। ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਦੇ ਦਾਸ ਯਹੋਸ਼ੂ ਨੇ ਕਿਹਾ, "ਐ ਸੂਰਜ, ਇੱਥੇ ਹੀ ਰੁਕ ਜਾ, ਹੇ ਚੰਦਰਮਾ, ਆਜਾ ਲੋਨ ਦੀ ਖੱਡ ਦੇ ਵਿੱਚ ਠਹਿਰਿਆ ਰਿਹਾ।" ਤੇ ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਆਪਣੇ ਦਾਸ ਦੇ ਸ਼ਬਦਾਂ ਦੇ ਉੱਤੇ ਸੂਰਜ ਤੇ ਚੰਨ ਨੂੰ ਰੋਕ ਕੇ ਰੱਖ ਦਿੱਤਾ। ਹਾਲੇਲੂਇਆ। ਵੇਖੋ, ਜਿੰਨੇ ਵੀ ਪਰਮੇਸ਼ਰ ਦੇ ਠਹਿਰਾਏ ਹੋਏ ਲੋਕ ਨੇ, ਜਿਨ੍ਹਾਂ ਜਿਹੜੇ ਧਰਮੀ ਨੇ, ਖੁਦਾ ਉਹਨਾਂ ਦੇ ਸ਼ਬਦਾਂ ਦੇ ਉੱਤੇ ਅੱਜ ਵੀ ਕੰਮ ਕਰਦਾ ਹੈ। ਅੱਜ ਵੀ ਵੇਖੋ ਭੈਣ ਭਰਾਓ, ਵੱਡੇ ਵੱਡੇ ਕੰਮ ਹੋ ਰਹੇ ਨੇ। ਅੱਜ ਵੀ ਉਹ ਸਾਮਰਥ ਬੁੱਲ੍ਹਾਂ ਦੇ ਦੁਆਰਾ ਲੋਕਾਂ ਦੇ ਜੀਵਨ ਦੇ ਵਿੱਚ ਕੰਮ ਕਰ ਰਹੀ ਹੈ। ਇਸੇ ਸਾਮਰਥ ਦੇ ਦੁਆਰਾ ਵੇਖੋ ਲੋਕ ਛੁਟਕਾਰਾ ਪਾ ਰਹੇ ਨੇ ਤੇ ਜਿੰਨੇ ਲੋਕ ਨਹੀਂ ਜਾਣਦੇ ਯਿਸੂ ਨੂੰ, ਉਹ ਵੀ ਇਸ ਸਾਮਰਥ ਨੂੰ ਵੇਖ ਕੇ ਤੇ ਹੁਣ ਜਾਣਨ ਲੱਗ ਪਏ ਨੇ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਖੁਦਾ ਨੇ ਤੁਹਾਨੂੰ ਅਧਿਕਾਰ ਦੇ ਦਿੱਤਾ ਹੈ। ਪ੍ਰਭੂ ਨੇ ਤੁਹਾਨੂੰ ਉਹ ਚਾਬੀਆਂ ਦੇ ਦਿੱਤੀਆਂ। ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਚਾਹੁੰਦਾ ਹੈ ਕਿ ਹਰ ਇੱਕ ਲੱਗੇ ਤਾਲੇ ਦੇ ਜਿੰਦਰੇ ਤੁਸੀਂ ਹੁਣ ਖੋਲ੍ਹ ਦਿਓ, ਜਿੰਨੇ ਵੀ ਸ਼ੈਤਾਨ ਨੇ ਜਿੰਦਰੇ ਲਾਏ ਆ ਲੋਕਾਂ ਦੇ ਜੀਵਨਾਂ ਦੇ ਉੱਤੇ। ਹਾਲੇਲੂਇਆ। ਤੇ ਵਚਨ ਕਹਿੰਦਾ ਕਿ ਉਹ ਸਾਰੇ ਜਿੰਦਰੇ ਹੁਣ ਤੁਸੀਂ ਖੋਲੋ। ਹਾਲੇਲੂਇਆ। ਇਸ ਕਰਕੇ ਵੇਖੋ ਭੈਣ ਭਰਾਓ, ਤੁਹਾਡੇ ਅੰਦਰ ਖੁਦਾ ਨੇ ਸਾਮਰਥ ਪਾਈ ਆ, ਤੁਸੀਂ ਹੁਣ ਕੁਝ ਵੀ ਕਰ ਸਕਦੇ ਜੀ। ਹਾਲੇਲੂਇਆ। ਤਾਂ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।